ਤੁਸੀਂ ਦੇਖਿਆ ਕਿਵੇਂ ਭਗਵੰਤ ਮਾਨ ਭੱਜਦਾ, ਦੇਖਿਆ ਹੋਣਾ ਤੁਸੀਂ ਹੁਣੀ। ਤੋ ਇਸ ਕਰਕੇ ਮਤਲਬ ਖੁੰਡੇ ਤੋਂ ਹੀ ਡਰ ਗਿਆ। ਐ ਜਿਹਾ ਨਿਕੰਮਾ, ਨਲਾਇਕ, ਨਖਿੱਧ, ਮਾੜਾ ਮੁੱਖ ਮੰਤਰੀ ਹਿੰਦੁਸਤਾਨ ਦੇ ਇਤਿਹਾਸ 'ਚ ਨਹੀਂ ਬਣਿਆ ਕੋਈ। ਸ਼ਰਾਬੀ, ਨਸ਼ਾ ਪੰਜਾਬ 'ਚ ਘਰ ਘਰ ਪਹੁੰਚਾ ਦਿੱਤਾ, ਗੈਂਗਸਟਰਾਂ ਨਾਲ ਮਿਲਿਆ ਹੋਇਆ, ਲੁੱਟ ਖੋਹਾਂ ਚੱਲੀ ਜਾਂਦੀਆਂ ਤੇ ਲੁੱਟਣ ਆਏ ਤੇ ਜਿੰਨੇ ਵੀ ਇਹਨਾਂ ਦੇ ਜਿੰਨੇ ਬਾਨਵੇਂ ਐਮਐਲਏ ਹੈ, ਮੈਨੂੰ ਲੱਗਦਾ ਸਾਰੇ ਜਿੰਨੇ ਚੋਰ ਸੀ ਪੰਜਾਬ, ਸਾਰੇ ਐਮਐਲਏ ਬਣ ਗਏ ਇਹਨਾਂ ਦੇ। ਤੋ ਇਸ ਕਰਕੇ ਆਓ ਆਪਾਂ ਪੰਜਾਬ ਬਚਾਈਏ। ਇਹਨਾਂ ਦੇ ਦਿਲ 'ਚ ਕੋਈ ਦਰਦ ਨਹੀਂ ਪੰਜਾਬ ਦਾ। ਨਾਲੇ ਜਿੱਤ ਵਾਲੇ ਤੁਹਾਨੂੰ ਪਤਾ ਮੈਂ ਆਪਣਾ ਸਿਆਸੀ ਜੀਵਨ ਇੱਥੋਂ ਸ਼ੁਰੂ ਕੀਤਾ। ਪਹਿਲੀ ਵਾਰ ਐਮਪੀ ਤੁਸੀਂ ਮੈਨੂੰ ਬਣਾਇਆ ਤੇ ਤੁਸੀਂ ਦੇਖਿਆ ਕਿੰਨੀਆਂ ਤਰੱਕੀ ਇੱਥੇ ਇਲਾਕੇ 'ਚ ਹੋਈ, ਭਾਵੇਂ ਕੱਸੀਆਂ, ਭਾਵੇਂ ਪੱਕੇ ਖਾਲੇ, ਭਾਵੇਂ ਅੰਡਰਗਰਾਉਂਡ ਪਾਈਪ, ਭਾਵੇਂ ਸੜਕਾਂ, ਭਾਵੇਂ ਗ੍ਰਿਡ, ਭਾਵੇਂ ਸਟੇਡੀਅਮ। ਤੁਸੀਂ ਦੇਖੋ ਲਿਸਟ ਕਿੰਨੀ ਲੰਬੀ ਹੈ। ਇਸ ਕਰਕੇ ਆਓ ਇਕੱਠੇ ਹੋ ਕੇ ਆ ਜਿਹੜਾ ਤੂਫਾਨ ਅੱਜ ਤੁਸੀਂ ਖੜਾ ਕੀਤਾ, ਇਹਦੀ ਸਪੀਡ ਵਧਾ ਕੇ ਤੇ ਇਹਦੀ ਸਪੀਡ ਕਰ ਦਿਓ ਨਾ ਇੱਥੇ ਕੋਈ ਝਾੜੂ ਵਾਲਾ ਲੱਭੇ, ਨਾ ਖੂਨੀ ਪੰਜੇ ਵਾਲੇ ਨਿਕਲ, ਇੱਥੇ ਕੱਲਾ ਕੇਸਰੀ ਝੰਡਾ ਝੂਲੇ ਤੇਰਾਂ ਦੀਆਂ ਤੇਰਾਂ ਸੀਟਾਂ ਤੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕੋਈ ਨਲਾਇਕ ਬੰਦੇ ਨੂੰ ਡਰਾਈਵਰ ਬਣਾ ਦਿਓ, ਐਕਸੀਡੈਂਟ ਹੋਣਾ ਹੀ ਹੈ। ਪਿਛਲੇ ਢਾਈ ਸਾਲਾਂ 'ਚ ਨਸ਼ਾ ਘਰ ਘਰ ਪਹੁੰਚ ਗਿਆ। ਮੈਂ ਐਸਐਸਪੀਆਂ ਨੂੰ ਪੁੱਛਿਆ, ਕਿਹੜੇ ਕੋਈ ਐਸਐਸਪੀ ਮੇਰੇ ਥੱਲੇ ਵੀ ਕੰਮ ਕਰਦੇ ਸੀ, ਮੈਂ ਉਹਨੂੰ ਪੁੱਛਿਆ ਇੰਨਾ ਨਸ਼ਾ ਕਿਵੇਂ ਚਲੇ ਗਿਆ ਘਰ ਘਰ? ਉਹ ਕਹਿਣ ਲੱਗੇ ਕਿ ਸਾਨੂੰ ਹੁਕਮ ਹੈ ਚੀਫ ਮਿਨਿਸਟਰ ਦਾ ਕਿ ਜੋ ਮੇਰਾ ਐਮਐਲਏ ਕਹੇ ਉਹੀ ਕਰਨਾ। ਤੇ ਜਿਹੜੇ ਐਮਐਲਏ ਆ ਉਹਨਾਂ ਨੇ ਐਸਐਚਓ ਨੇ ਕਹਿਣਾ ਕਿ ਆਹ ਨਸ਼ੇ ਵੇਚਣ ਵਾਲਿਆਂ ਨੂੰ ਹੱਥ ਨਹੀਂ ਪਾਉਣਾ ਤੁਸੀਂ। ਹਰ ਐਮਐਲਏ ਇਹਨਾਂ ਦਾ ਦਸ ਦਸ ਪੰਦਰਾਂ ਪੰਦਰਾਂ ਲੱਖ ਰੁਪਏ ਮਹੀਨੇ ਦੀ ਉਹਨਾਂ ਤੋਂ ਰਿਸ਼ਵਤ ਲੈਣ ਲੱਗ ਗਏ। ਅੱਜ ਗੈਂਗਸਟਰ ਰਾਜ ਕਰ ਰਹੇ ਆ, ਗੁੰਡਾਗਰਦੀ ਦਾ ਰਾਜ ਹੈ, ਫਿਰੌਤੀਆਂ ਲਈ ਜਾ ਰਹੇ ਆ, ਕੋਈ ਫੜਿਆ ਨਹੀਂ ਜਾਂਦਾ, ਕੋਈ ਡਰ ਨਹੀਂ ਹੈ। ਅੱਜ ਜਿੱਥੇ ਵੀ ਮੈਂ ਵਪਾਰੀਆਂ ਕੋਲੇ ਜਾਂਦਾ, ਡਰ ਦੇ ਮਾਹੌਲ 'ਚ ਬੈਠੇ ਆ, ਕਿਉਂਕਿ ਕਿਸੇ ਟਾਈਮ ਉਹਨਾਂ ਨੂੰ ਫੋਨ ਆ ਜਾਂਦਾ ਤੇ ਫਿਰੌਤੀ ਦੇਣੀ ਪੈਂਦੀ ਹੈ। ਮੈਂ ਪਿਛਲੀ ਵਾਰ ਉੱਤਰ ਪ੍ਰਦੇਸ਼ ਦੇ ਚੀਫ ਮਿਨਿਸਟਰ ਨੂੰ ਮਿਲਣ ਗਿਆ, ਯੋਗੀ ਜੀ ਨੂੰ, ਕੋਈ ਉੱਥੋਂ ਦੇ ਆਪਣੇ ਕਿਸਾਨ, ਪੰਜਾਬ ਦੇ ਕਿਸਾਨਾਂ ਦਾ ਕੰਮ ਸੀ। ਜਦੋਂ ਮੈਂ ਬਾਹਰ ਨਿਕਲਿਆ, ਕੋਈ ਪੱਚੀ ਤੀਹ ਪੰਜਾਬ ਦੇ ਵੱਡੇ ਨਾਮੀ ਇੰਡਸਟਰੀਲਿਸਟ ਉਹ ਆਪਣੇ ਯੋਗੀ ਨੂੰ ਮਿਲਣ ਆਏ ਸੀ। ਮੈਨੂੰ ਜਦੋਂ ਮੈਂ ਬਾਹਰ ਨਿਕਲਿਆ ਤੇ ਮੈਨੂੰ ਮਿਲੇ, ਮੈਂ ਕਿਹਾ ਤੁਸੀਂ ਕੀ ਕਰ ਰਹੇ ਹੋ? ਉਹ ਕਹਿੰਦੇ ਅਸੀਂ ਤਾਂ ਇੱਥੇ ਕਾਰਖਾਨੇ ਲਾਉਣ ਲੱਗੇ ਹਾਂ। ਮੈਂ ਕਿਹਾ ਕਿਉਂ, ਕੀ ਹੋ ਗਿਆ? ਕਹਿੰਦਾ ਐਜਾ ਮਾਹੌਲ ਡਰ ਦਾ ਪੰਜਾਬ 'ਚ ਹੈ ਕਿ ਸਾਨੂੰ ਡਰ ਲੱਗਦਾ ਇੱਥੇ ਕਾਰਖਾਨੇ ਲਾਉਣ ਦੇ।
ਅੱਜ ਕੋਈ ਸਰਕਾਰ ਹੈ, ਮੁੱਖ ਮੰਤਰੀ ਕਹਿਣ ਦੇ ਲਾਇਕ ਹੈ? ਤੁਸੀਂ ਜਾਣਦੇ ਹੋ, ਪੰਜਾਬ ਦਾ ਇਤਿਹਾਸ ਜਾਣਦੇ ਹੋ, ਮੈਥੋਂ ਜ਼ਿਆਦਾ ਤੁਸੀਂ ਜਾਣਦੇ ਹੋ। ਸਭ ਤੋਂ ਪਹਿਲੇ ਤੁਸੀਂ ਜਾਣਦੇ ਹੋ ਕਿ ਮੈਂ ਆਪਣਾ ਸਿਆਸੀ ਜੀਵਨ ਐਸੀ ਹਲਕੇ ਤੋਂ ਸ਼ੁਰੂ ਕੀਤਾ। ਪਹਿਲੀ ਵਾਰ ਮੈਂ ਐਮਪੀ ਬਣਿਆ, ਪਹਿਲਾ ਇਲੈਕਸ਼ਨ ਜ਼ਿੰਦਗੀ 'ਚ ਲੜਿਆ, ਤੁਹਾਡੇ ਇੱਥੇ ਹਲਕੇ 'ਚ ਲੜਿਆ। ਤੁਸੀਂ ਉਹ ਦਿਨ ਯਾਦ ਕਰੋ, ਤੁਸੀਂ ਆਹ ਵੀ ਯਾਦ ਕਰਦੇ ਹੋ ਕਿ ਤੁਹਾਡੇ ਸ਼ਹਿਰ ਵਿੱਚ, ਤੁਹਾਡੇ ਸ਼ਹਿਰ ਵਿੱਚ, ਤੁਹਾਡੇ ਹਲਕੇ ਵਿੱਚ, ਫਰੀਦਕੋਟ ਜ਼ਿਲ੍ਹੇ ਵਿੱਚ, ਫਰੀਦਕੋਟ ਪਾਰਲੀਮੈਂਟ ਵਿੱਚ ਜੋ ਜੋ ਕੁਝ ਬਣਿਆ ਉਦੋਂ ਹੀ ਬਣਿਆ ਜਦੋਂ ਅਕਾਲੀ ਦਲ ਦੀ ਸਰਕਾਰ ਦੇ ਦੌਰਾਨ। ਕਾਂਗਰਸ ਦੇ ਸਰਕਾਰਾਂ ਆ ਜਾਂਦੀਆਂ ਪਰ ਉਹ ਪੰਜ ਸਾਲ ਬਰਬਾਦ ਹੋ ਜਾਂਦੇ ਆ। ਅੱਜ ਜੋ ਭਾਵੇਂ ਸੜਕਾਂ ਹੈ, ਭਾਵੇਂ ਥਰਮਲ ਪਲਾਂਟ ਹੈ, ਭਾਵੇਂ ਏਅਰਪੋਰਟ ਹੈ, ਭਾਵੇਂ ਸ਼ਹਿਰਾਂ ਦੀ ਡਿਵੈਲਪਮੈਂਟ ਹੈ, ਭਾਵੇਂ ਪਿੰਡਾਂ ਵਿੱਚ ਮੰਡੀਆਂ, ਕੱਸੀਆਂ, ਨਹਿਰਾਂ, ਪੱਕੇ ਖਾਲੇ ਹੈ, ਗਰੀਬ ਨੂੰ ਆਟਾ ਦਾਲ, ਸ਼ਗਨ, ਪੈਨਸ਼ਨ, ਸਾਰੀਆਂ ਚੀਜ਼ਾਂ ਅਕਾਲੀ ਦਲ ਦੀ ਸਰਕਾਰ ਦੇ ਦੌਰਾਨ। ਵਪਾਰੀਆਂ ਦੇ ਵਿੱਚ ਹੌਸਲਾ ਸੀ ਵਪਾਰ ਕਰਨ ਦਾ, ਉਹਨਾਂ ਨੂੰ ਪਤਾ ਸੀ ਕਿ ਇਹੋ ਜਿਹਾ ਵਧੀਆ ਮਾਹੌਲ ਪੰਜਾਬ 'ਚ ਹੈ। ਜਿਹੜੀ ਵੱਡੀ ਸੋਚ ਅਕਾਲੀ ਦਲ ਦੀ ਹੈ, ਭਾਈਚਾਰਕ ਸਾਂਝ ਦੀ ਹੈ। ਅਸੀਂ ਗੁਰੂਆਂ ਦੇ ਦੱਸੇ ਦੇ ਰਸਤੇ ਵੱਲ ਚੱਲਦੇ ਹਾਂ। ਆਪਣੇ ਗੁਰੂ ਸਾਹਿਬਾਂ ਨੇ ਆਪਾਂ ਨੂੰ ਕੀ ਸਿਖਾਇਆ? ਸਰਬੱਤ ਦੇ ਭਲੇ ਦੀ ਗੱਲ ਕਰਦੇ ਹਾਂ। ਮੈਨੂੰ ਯਾਦ ਹੈ ਬਾਦਲ ਸਾਹਿਬ ਮੁੱਖ ਮੰਤਰੀ ਰਹੇ ਪੱਚੀ ਸਾਲ। ਹਿੰਦੂ ਭਰਾ ਸੋਚਦੇ ਸੀ ਬਾਦਲ ਸਾਹਿਬ ਸਾਡੇ ਹੈ, ਕ੍ਰਿਸਚੀਅਨ ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ, ਮੁਸਲਿਮ ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ। ਸਿੱਖਾਂ ਨੇ ਤਾਂ ਕਹਿਣਾ ਹੀ ਸੀ। ਸੋ ਆਹ ਮਾਹੌਲ ਜਿਹੜਾ ਸੀ ਪੰਜਾਬ ਦਾ, ਆ ਵਿਗਾੜ ਦਿੱਤਾ ਇਹਨਾਂ ਨੇ। ਕੀ ਆਪਾਂ ਜਮਾਂ ਹੀ ਤਬਾਹ ਹੋ ਜਾਣਾ? ਆਹ ਝਾੜੂ ਵਾਲਿਆਂ ਨਾਲ ਤੁਸੀਂ ਦੇਖ ਹੀ ਲਿਆ ਢਾਈ ਸਾਲ। ਜੇ ਕਿਸੇ ਦੁਕਾਨ ਦਾ ਵੀ ਉਦਘਾਟਨ ਕਰਨਾ ਹੈ, ਕੇਜਰੀਵਾਲ ਆਪ ਆਉਂਦਾ ਹੈ ਕਰਨ ਵਾਸਤੇ। ਆਹ ਮੁੱਖ ਮੰਤਰੀ ਭਗਵੰਤ ਮਾਨ ਕਹਿਣ ਦੇ ਲਾਇਕ ਹੈ? ਸ਼ਰਾਬੀ, ਨਲਾਇਕ, ਨਖਿੱਧ। ਮੈਂ ਤਾਂ ਸੋਚ ਰਿਹਾ ਸੀ, ਮੈਂ ਕਿਹਾ ਪੰਜਾਬ ਦੀ ਜਨਤਾ ਵੀ ਹੈਰਾਨ ਹੈ, ਬੜੀ ਮਹਾਨ ਹੈ। ਮੈਨੂੰ ਲੱਗਦਾ ਬਾਨਵੇਂ ਮਲੰਗ ਤੁਸੀਂ ਜਿਤਾਤੇ ਇਹਨਾਂ ਨੇ। ਆ ਐਮਐਲਏ ਕਹਿਣ ਦੇ ਲਾਇਕ ਨਹੀਂ ਹੈ ਜਿਹੜੇ ਐਮਐਲਏ ਬਣਾਤੇ ਹੈ। ਹੁਣ ਉਹਨਾਂ ਦਾ ਮਨ ਚ ਇੱਕੋ ਹੀ ਹੈ ਕਿ ਅਸੀਂ ਜ਼ਿੰਦਗੀ 'ਚ ਬਣਨਾ ਨਹੀਂ। ਹੁਣ ਦੋ ਹੱਥਾਂ ਤੇ ਲੱਗੇ ਆ, ਲੁੱਟਣ ਲੱਗੇ ਆ। ਨਾ ਕਿਸੇ ਨੂੰ ਮਿਲਦੇ ਆ, ਨਾ ਦੁੱਖ ਸੁੱਖ ਚਾਹੁੰਦੇ ਆ। ਆਹੀ ਭਗਵੰਤ ਮਾਨ ਕਹਿੰਦਾ ਸੀ ਮੇਰਾ ਹਰਾ ਪੈਨ ਹੈ, ਮੈਂ ਜੋ ਜਨਤਾ ਦੀ ਇੱਕ ਤਾਂ ਨਾਂ ਇਹਨਾਂ ਨੇ ਐ ਜਿਹਾ ਲਿਖਤੇ ਆ, ਆਮ ਆਦਮੀ ਹੈ ਕੋਈ ਆਮ, ਇਹਨਾਂ ਦੇ ਵਿੱਚ ਆਮ ਆਦਮੀ ਕੋਈ ਨਹੀਂ ਹੈ, ਸਾਰੇ ਠੱਗ ਆਦਮੀ ਹੈ ਜਿੰਨੇ ਇਹਨਾਂ ਦੇ ਵਿੱਚ। ਤੋ ਇਸ ਕਰਕੇ ਅੱਜ ਜਿੰਨੀ ਛੇਤੀ ਆਪਾਂ ਆਪਣੀ ਪਾਰਟੀ, ਇੱਕ ਮੈਂ ਹੋਰ ਵੀ ਗੱਲ ਦੱਸਣਾ ਚਾਹਣਾ ਹੈ, ਜਿਹੜੀ ਹੁੰਦੀ ਹੈ ਖੇਤਰੀ ਪਾਰਟੀ, ਤੁਹਾਡੇ ਸੂਬੇ ਦੀ ਪਾਰਟੀ ਦਾ ਤੇ ਨੈਸ਼ਨਲ ਪਾਰਟੀਆਂ ਦਾ ਬੜਾ ਫਰਕ ਹੈ। ਸਾਡੇ ਵਾਸਤੇ ਆ ਸਾਰਾ ਕੁਝ ਪੰਜਾਬ ਹੈ। ਸਾਡੇ ਵਾਸਤੇ ਇੱਕ ਇੱਕ ਸਾਹ ਸਾਡਾ ਪੰਜਾਬ ਦੀ ਵਾਸਤੇ ਲੜਾਈ ਲੜਦਾ ਹੈ। ਜਦੋਂ ਸਰਕਾਰ ਬਣਦੀ ਹੈ, ਅਸੀਂ ਭਾਵੇਂ ਸੈਂਟਰ ਕੋਲੇ ਜਾਣਾ ਪਏ, ਕਿਤੇ ਵੀ ਜਾਣਾ ਪਏ, ਅਸੀਂ ਪੰਜਾਬ ਵਾਸਤੇ ਲੈ ਕੇ ਆਉਣੇ ਆ। ਆ ਜਿੰਨੀਆਂ ਨੈਸ਼ਨਲ ਪਾਰਟੀਆਂ ਆ, ਇਹਨਾਂ ਦੇ ਲੀਡਰ ਪੰਜਾਬ ਦੇ, ਉਹਨਾਂ ਦੀ ਹਿੰਮਤ ਨਹੀਂ ਕਿ ਆਪਣੇ ਲੀਡਰਾਂ ਦੇ, ਨੈਸ਼ਨਲ ਲੀਡਰਾਂ ਦੇ ਖਿਲਾਫ ਕੋਈ ਬੋਲ ਦੇਣ ਜਾਂ ਕੋਈ ਉੱਥੇ ਕੋਈ ਚੀਜ਼ ਡਰਦੇ ਲੈ ਕੇ ਆਉਣ। ਇਸ ਕਰਕੇ ਤੁਸੀਂ ਦੇਖਿਆ ਕਿ ਪੰਜਾਬ ਦੀ ਤਰੱਕੀ ਖੇਤਰੀ ਪਾਰਟੀ ਨੇ ਕੀਤੀ ਹੈ, ਅਕਾਲੀ ਦਲ ਨੇ। ਤੋ ਇਸ ਕਰਕੇ ਜੈਤੋ ਵਾਲਿਓ, ਮੈਂ ਤੁਹਾਨੂੰ ਆਹੀ ਬੇਨਤੀ ਕਰਨਾ ਹੈ, ਜੇ ਆਪਣੇ ਬੱਚਿਆਂ ਦਾ ਭਵਿੱਖ ਬਣਾਉਣਾ ਹੈ, ਜੇ ਵਪਾਰ ਵਾਪਸ ਖੁਸ਼ ਉਹ ਜਿਹਾ ਮਾਹੌਲ ਬਣਾਉਣਾ ਜਿੱਥੇ ਖੁੱਲਾ ਵਪਾਰ ਚੱਲੇ, ਇੰਡਸਟਰੀ ਹੈ, ਡਿਵੈਲਪਮੈਂਟ ਆਏ, ਪੰਜਾਬ ਵਿੱਚ ਡਰ ਦਾ ਮਾਹੌਲ ਖਤਮ ਹੋਏ, ਅਮਨ ਸ਼ਾਂਤੀ ਰਹੇ, ਭਾਈਚਾਰਕ ਸਾਂਝ ਰਹੇ, ਫਿਰ ਵਾਪਸ ਅਕਾਲੀ ਦਲ ਨੂੰ ਲਿਆਓ, ਵਾਪਸ ਅਕਾਲੀ ਦਲ ਨੂੰ ਲਿਆਓ। ਅਕਾਲੀ ਦਲ ਨੂੰ ਤਗੜਾ ਕਰ ਦੋਗੇ। ਅਕਾਲੀ ਦਲ ਪੰਜਾਬੀਆਂ ਦੀ ਫੌਜ ਹੈ, ਤੁਹਾਡੀ ਆਪਣੀ ਤਾਕਤ ਹੈ। ਜੇ ਤੁਹਾਡੀ ਫੌਜ ਤਕੜੀ ਹੈ, ਤੁਹਾਡਾ ਕੋਈ ਤੁਹਾਡੇ ਨਾਲ ਪੰਗਾ ਨਹੀਂ ਲੈ ਸਕਦਾ। ਇਸ ਕਰਕੇ ਨੈਸ਼ਨਲ ਪਾਰਟੀਆਂ ਨੂੰ ਛੱਡ ਕੇ ਆਪਣੀ ਖੇਤਰੀ ਪਾਰਟੀ ਨੂੰ ਤਕੜਾ ਕਰੋ। ਜਿਵੇਂ ਤੁਸੀਂ ਜਿੰਨੇ ਸਾਲ ਕੀਤਾ ਸੀ, ਉਨੇ ਸਾਲ ਤੁਸੀਂ ਪੰਜਾਬ ਤਰੱਕੀ ਦੇਖੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਫਤਿਹ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਜੈਤੋ ਵਾਲੇ ਨੰਬਰ ਲੈ ਗਏ ਤੁਸੀਂ ਅੱਜ, ਬਹੁਤ ਬਹੁਤ।